Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਤੁਹਾਡੇ ਲਈ 5-5 ਮੀਟਰ ਦੇ ਕੱਟ ਪੀਸ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਪ੍ਰਿੰਸਿਸ ਕਲੈਕਸ਼ਨ ਹੈ ਜੀ ਏਕੇ ਦੀ। ਕੁਛ ਕੁ ਸੂਟ ਵਿੱਚ ਤੁਹਾਨੂੰ ਜਿਹੜੇ ਏਕੇ ਦੀ ਪ੍ਰਿੰਸਿਸ ਦੇ ਮਿਲਣਗੇ, ਕੁਛ ਕੁ ਸਿਦਕ ਦੇ ਵੀ ਮਿਲ ਜਾਣਗੇ। ਬਹੁਤ ਸੋਹਣੇ ਸਟੱਫ ਦਾ ਇਹ ਜਿਹੜਾ ਕੱਪੜਾ, ਬਹੁਤ ਸੋਹਣਾ ਸਟੱਫ ਹੈ ਜੀ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਆਪਣੇ ਕੋਲੇ ਰੀਸਟਾਕ ਹੋਇਆ। ਇੱਕ ਵੀਡੀਓ ਮੈਂ ਕੱਲ ਪਾਈ ਸੀ, ਉਹਦੇ ਵਿੱਚ ਵੀ ਹਨਾ ਜਿਹੜੇ ਆਪਣੇ ਬਹੁਤ ਸੋਹਣੇ ਪ੍ਰਿੰਟ ਸੀ। ਦੁਬਾਰਾ ਤੋਂ ਵੀ ਇੱਕ ਵੀਡੀਓ ਅੱਜ ਫੇਰ ਹੁਣ ਜਿਹੜੀ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਆਈ ਹੈ ਜੀ, ਬਹੁਤ ਸੋਹਣੇ ਸੂਟਾਂ ਦੀ ਇਹ ਵੀਡੀਓ। ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜਿਹੜੀਆਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਹਲੇ ਤੱਕ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੀਡੀਓ, ਤਾਂ ਜੋ ਜੋ ਇੰਨੇ ਸਸਤੇ ਸੂਟਾਂ ਦੇ ਜਿਹੜੇ ਸਾਰੇ ਲਈ ਅਫੋਰਡੇਬਲ ਪ੍ਰਾਈਸ ਦੇ ਸੂਟ ਹੁੰਦੇ ਨੇ, ਜਿਹੜੇ ਕਿ ਦੂਸਰੀਆਂ ਭੈਣਾਂ ਵੀ ਲਾਭ ਉਠਾ ਸਕਣ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਪਹਿਲਾ ਪ੍ਰਿੰਟ ਤੁਸੀਂ ਦੇਖੋ, ਹਲਕਾ ਹਲਕਾ ਜਿਹੜਾ ਗ੍ਰੇਇਸ਼ ਜਿਹਾ ਕਲਰ ਦਾ ਜਿਹੜਾ ਇਹਦਾ ਬੇਸ ਹੈ ਜੀ, ਉੱਪਰ ਨਿੱਕੀ ਨਿੱਕੀ ਬੂਟੀ ਦਾ ਇਹਦਾ ਡਿਜ਼ਾਈਨ ਬਣਿਆ ਹੋਇਆ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰਾਂ ਦੇ ਵਿੱਚ ਇਹ ਜਿਹੜਾ ਸੂਟ ਆਇਆ ਹੈ। ਸੈਕਿੰਡ ਇਹਦਾ ਕਲਰ ਹੈ ਜੀ, ਇੱਕ ਹੈਗਾ ਗ੍ਰੀਨ ਬੂਟੀ ਦੇ ਨਾਲ, ਇੱਕ ਦੇ ਵਿੱਚ ਹੈਗਾ ਮਸਟਰਡ ਬੂਟੀ। ਜਿੱਦਾਂ ਤਿਉਹਾਰਾਂ ਦਾ ਟਾਈਮ ਹੈ ਜੀ, ਦੋਨੇ ਸ਼ੋਰ ਤਿਉਹਾਰਾਂ ਦਾ ਟਾਈਮ ਹੈ ਜੀ। 5 ਮੀਟਰ ਦਾ ਪੂਰਾ ਸੂਟ ਹੈ ਜੋ ਕਿ ਕੱਟ ਪੀਸ ਦੇ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਿਹਾ ਜੀ। ਕੰਨੀ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਇਹ ਵਾਲੀ ਕੰਨੀ ਦਾ ਇਹਦੇ ਵਿੱਚ ਕਲਰ ਹੈ ਜੀ ਮਸਟਰਡ ਜਿਹਾ, ਔਰ ਇਹਦੀ ਕੰਨੀ ਦੇ ਵਿੱਚ ਗ੍ਰੀਨ ਕਲਰ ਹੈ ਜੀ, ਸੀ ਗ੍ਰੀਨ ਕਲਰ ਦੀ ਬੂਟੀ ਹੈ। ਉਦਾਂ ਦਾ ਤੁਸੀਂ ਦੁਪੱਟਾ ਡਾਈ ਕਰਵਾ ਕੇ ਸੂਟ ਦੇਣ ਲੈਣ 'ਚ ਵੀ ਵਰਤ ਸਕਦੇ ਹੋ, ਖੁਦ ਵੀ ਬਣਾ ਸਕਦੇ ਹੋ। ਕੱਪੜਾ ਹੈਗਾ ਜੀ ਬਹੁਤ ਸੋਹਣਾ, ਸੁਪੀਰੀਅਰ ਸਟੱਫ ਹੈ ਜੀ, ਕਾਟਨ ਸਟੱਫ ਰਹਿਣ ਵਾਲਾ ਹੈ ਜੀ। ਨੈਕਸਟ ਸ਼ੇਡ ਹੈਗਾ ਜੀ, ਬਿਲਕੁਲ ਲਾਈਟ ਸ਼ੇਡ ਹੈ ਜੀ। ਮੇਰੀਆਂ ਬਜ਼ੁਰਗ ਮਾਵਾਂ ਬੀਬੀਆਂ ਪਾ ਸਕਦੀਆਂ ਨੇ, ਬਹੁਤ ਸੋਹਣਾ ਸੂਟ ਹੈ ਜੀ ਇਹ। ਨੈਕਸਟ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਜੀ, ਬਲੂ ਦੇ ਵਿੱਚ ਮਸਟਰਡ ਕਲਰ ਦਾ ਜਿਹੜਾ ਇਹ ਪ੍ਰਿੰਟ ਬਣਿਆ ਹੋਇਆ ਜੀ, ਬਹੁਤ ਸੋਹਣਾ ਪ੍ਰਿੰਟ ਹੈ ਇਹ। ਇਹ ਆਪਣੇ ਕੋਲੇ 5-5 ਮੀਟਰ ਦੇ ਕੱਟ ਪੀਸ ਆਏ ਨੇ ਜੀ 550 ਰੁਪਏ ਦੀ ਰੇਂਜ ਦੇ ਵਿੱਚ। 5-5 ਮੀਟਰ ਦੇ ਕੱਟ ਪੀਸ ਇਹ ਆਏ ਹੋਏ ਨੇ ਜੀ। ਇਹਦੇ ਵਿੱਚ ਆਪਣੇ ਕੋਲੇ ਦੋ ਜਾਂ ਤਿੰਨ ਇਹਦੇ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ, ਲੈ ਸਕਦੇ ਹੋ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਗ੍ਰੀਨ ਕਲਰ ਦੇ ਫਲਾਵਰ ਪ੍ਰਿੰਟ ਦੇ ਉੱਤੇ ਆਇਆ ਜੀ। ਗ੍ਰੀਨ ਕਲਰ ਦਾ ਫਲਾਵਰ ਪ੍ਰਿੰਟ ਬਣਿਆ ਬਲੈਕ ਬੇਸ ਦੇ ਉੱਤੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ, ਇੱਕ ਹੈਗਾ ਪਰਪਲ ਔਰ ਇੱਕ ਹੈਗਾ ਜੀ ਗ੍ਰੀਨ। ਦੋ ਕਲਰਾਂ ਦੇ ਵਿੱਚ ਇਹ ਸੂਟ ਆਪਣੇ ਕੋਲੇ ਆਇਆ। ਡਿਜੀਟਲ ਪ੍ਰਿੰਟ ਹੈ ਜੀ ਇਹ, ਬੜਾ ਸੋਹਣਾ ਪ੍ਰਿੰਟ ਹੈ ਜੀ, ਡਿਜੀਟਲ ਜਿਹਾ ਪ੍ਰਿੰਟ ਬਣਿਆ, 3D ਦਾ ਕਨਸੈਪਟ ਹੈ। ਬਹੁਤ ਸੋਹਣਾ ਇਹ ਜਿਹੜਾ ਸੂਟ ਲੱਗ ਰਿਹਾ, ਬਲੈਕ ਦੇ ਵਿੱਚ ਗ੍ਰੀਨ ਤੇ ਬਲੈਕ ਦੇ ਵਿੱਚ ਪਰਪਲ ਇਹਦੇ ਜਿਹੜੇ ਫਲਾਵਰ ਪ੍ਰਿੰਟ ਇਹ ਬਣਿਆ ਹੋਇਆ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਇੱਕ ਦੀ ਪ੍ਰਿੰਸਿਸ ਕਲੈਕਸ਼ਨ ਹੈ ਜੀ, ਸਟੱਫ ਬੜਾ ਸੋਹਣਾ ਹੈ। ਤੁਸੀਂ ਇਹਦੇ ਵਿੱਚ ਇੱਕ ਸੂਟ ਵੀ ਲੈ ਸਕਦੇ ਹੋ ਔਰ ਪਰਪਲ ਦੇ ਵਿੱਚ, ਗ੍ਰੀਨ ਦੇ ਵਿੱਚ ਆਪਣੇ ਕੋਲੇ ਦੋ ਦੋ ਸੂਟ, ਤਿੰਨ ਤਿੰਨ ਸੂਟ ਵੀ ਤੁਹਾਨੂੰ ਇਸੇ ਸੇਮ ਕਲਰ ਡਿਜ਼ਾਈਨ ਦੇ ਮਿਲ ਸਕਦੇ ਆ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇਹ ਡਿਜ਼ਾਈਨ ਆਪਣੇ ਕੋਲੇ ਪਹਿਲਾਂ ਛੋਟੇ ਕੱਟ ਪੀਸਾਂ ਦੇ ਵਿੱਚ ਵੀ ਆਇਆ ਸੀ। ਸਿਦਕ ਇਹ ਸਟੱਫ ਰਹਿਣ ਵਾਲਾ ਹੈ ਜੀ। ਤੁਸੀਂ ਆਪ ਹੀ ਦੇਖੋ ਜੀ, ਪ੍ਰਿੰਸਿਸ ਤੇ ਸਿਦਕ ਆਪਾਂ ਸੇਮ ਰੇਟ ਦੇ ਵਿੱਚ ਕਰਤੀ ਹੈ, ਪ੍ਰਿੰਸਿਸ ਤੇ ਸਿਦਕ ਦੋਨੇ।
ਪ੍ਰਿੰਸਿਸ ਤੇ ਸਿਦਕ ਕਲੈਕਸ਼ਨ ਆਪਾਂ ਸੇਮ ਜਿਹੜੇ ਰੇਟ ਦੇ ਵਿੱਚ ਕਰਤੀ ਹੈ ਜੀ। ਇਹ ਦੇਖੋ, ਸਿਦਕ ਕਲੈਕਸ਼ਨ ਦਾ ਇਹ ਜਿਹੜਾ ਸੂਟ ਰਹਿਣ ਵਾਲਾ ਹੈ ਜੀ। ਸਟੱਫ ਦੋਨੇ ਹੀ ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਰੇਟ ਆਪਾਂ ਰੱਖਿਆ ਸਿਰਫ ਤੇ ਸਿਰਫ 550 ਰੁਪਏ। 550 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਹੋਰ ਵੀ ਸੂਟ ਇਹਦੇ ਨਾਲ ਦੇ ਮਿਲ ਜਾਣਗੇ। ਇਹ ਦੇਖੋ, ਜਿਹੜਾ ਗ੍ਰੀਨ ਕਲਰ ਹੈ ਜੀ, ਉਹਦੇ ਵਿੱਚ ਦੁਬਾਰਾ ਫਿਰ ਤੋਂ ਆ ਗਿਆ ਜੀ ਗ੍ਰੀਨ ਤੇ ਪਰਪਲ। ਇਹ ਤੁਸੀਂ ਦੋ ਦੋ ਤਿੰਨ ਤਿੰਨ ਸੂਟਾਂ ਦਾ ਆਪਣੇ ਕੋਲੇ ਜਿਹੜੇ ਇਹ ਸੂਟ ਆਏ ਨੇ ਜੀ, ਤੁਸੀਂ ਲੈ ਸਕਦੇ ਹੋ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇਹ ਡਿਜ਼ਾਈਨ ਦੇਖੋ ਜੀ, ਬਰਾਊਨ ਜੇ ਕਲਰ ਦੇ ਉੱਤੇ ਬਣਿਆ ਜੀ, ਫਲਾਵਰ ਪ੍ਰਿੰਟ ਹੈ। ਬਰਾਊਨ ਜਿਹਾ ਇਹਦਾ ਜਿਹੜਾ ਕਲਰ ਦਾ ਤੁਸੀਂ ਦੁਪੱਟਾ ਲਾ ਸਕਦੇ ਹੋ। ਰਸਟ ਵੀ ਲੱਗ ਸਕਦਾ ਹੈ, ਬਰਾਊਨ ਵੀ ਲੱਗ ਸਕਦਾ ਹੈ, ਸਕਿਨ ਵੀ ਲੱਗ ਸਕਦਾ ਹੈ। ਡਿਜੀਟਲ ਪ੍ਰਿੰਟ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਔਰ ਇਹਦੇ ਵਿੱਚ ਕਲਰ ਹੈਗੇ ਨੇ ਜੀ ਆਪਣੇ ਕੋਲੇ, ਇੱਕ ਹੈਗਾ ਜੀ ਰਸਟ ਬਰਾਊਨ, ਇੱਕ ਹੈਗਾ ਜੀ ਮਹਿਰੂਨ ਔਰ ਇੱਕ ਕਲਰ ਹੈਗਾ ਜੀ ਆਪਣੇ ਕੋਲੇ ਇਹਦਾ ਗ੍ਰੀਨ, ਇੱਕ ਹੈਗਾ ਜੀ ਬਲੂ। ਚਾਰ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਸੂਟ ਨੇ ਜੀ। ਰਸਟ ਬਰਾਊਨ ਹੋ ਗਿਆ ਜੀ, ਮਹਿਰੂਨ ਹੋ ਗਿਆ, ਗ੍ਰੀਨ ਹੋ ਗਿਆ ਔਰ ਬਲੂ ਹੋ ਗਿਆ। ਚਾਰ ਕਲਰ ਨੇ ਜੀ। ਚਾਰੇ ਕਲਰਾਂ ਦੇ ਵਿੱਚ ਡਿਜ਼ਾਈਨ ਬਹੁਤ ਹੀ ਫਬਦਾ ਹੈ ਜੀ। ਡਿਜ਼ਾਈਨ ਕਾਫੀ ਜਿਹੜਾ ਫੇਮਸ ਜਿਹਾ ਡਿਜ਼ਾਈਨ ਹੈ ਜੀ ਇਹ। ਸਟੱਫ ਵੀ ਬਹੁਤ ਸੋਹਣਾ ਹੈ ਔਰ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ। ਇਹਦਾ ਰੇਟ ਰਹੇਗਾ ਜੀ ਸਿਰਫ ਤੇ ਸਿਰਫ 550 ਰੁਪਏ ਰੇਟ ਰਹਿਣ ਵਾਲਾ ਹੈ ਜੀ ਇਹਦਾ। ਨੈਕਸਟ ਜਿਹੜਾ ਆਪਣੇ ਕੋਲੇ ਡਿਜ਼ਾਈਨ ਰਹਿਣ ਵਾਲਾ ਹੈ ਜੀ, ਇਹ ਹੈਗਾ ਜੀ ਦੇਖੋ ਮਸਟਰਡ ਦੇ ਕਲਰ ਦੇ ਉੱਤੇ, ਮਹਿੰਦੀ ਮਸਟਰਡ ਦਾ ਕਲਰ ਹੈ ਜੀ ਇਹਦਾ। ਪ੍ਰਿੰਟ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਇਹ ਆਪਣੇ ਕੋਲੇ ਜਿਹੜਾ ਸੂਟ ਇਹ ਆਇਆ ਜੀ। ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਇਹ ਸੂਟ ਆਪਣੇ ਕੋਲੇ ਬਣ ਕੇ ਆਇਆ ਜੀ। ਇਹ ਰੇਟ ਰਹੇਗਾ ਜੀ ਸਿਰਫ ਤੇ ਸਿਰਫ 550 ਰੁਪਏ। ਕੱਟ ਇਹਨਾਂ ਦੀ ਕੱਟ ਪੀਸਾਂ ਦੀ ਰਹੇਗੀ ਜੀ, ਪੂਰੀ 5 ਮੀਟਰ ਦੀ ਕੱਟ ਦੇ ਵਿੱਚ ਤੁਹਾਨੂੰ ਮਿਲਣਗੇ ਜੀ। ਘੱਟ ਕੋਈ ਨਹੀਂ, ਨਾ 4.5 ਹੋਊਗਾ ਨਾ 4, ਪੂਰੀ 5 ਮੀਟਰ ਦੀ ਕੱਟ ਦੇ ਵਿੱਚ ਤੁਹਾਨੂੰ ਇਹ ਮਿਲਣਗੇ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਮੋਸਟ ਫੇਮਸ ਡਿਜ਼ਾਈਨ ਹੈ, ਪੈਰਟ ਕਲਰ ਦੇ ਉੱਤੇ ਫਲਾਵਰ ਪ੍ਰਿੰਟ ਬਣਿਆ ਹੋਇਆ ਜੀ, ਕਮਲ ਦੇ ਫੁੱਲ ਬਣੇ ਹੋਏ ਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ। ਇਸ ਤੋਂ ਬਾਅਦ ਵਾਲਾ ਪ੍ਰਿੰਟ ਦੇਖੋ ਜੀ, ਆਪਣੇ ਕੋਲੇ ਸਿੰਗਲ ਸੂਟ ਰਹਿ ਗਿਆ ਜੀ ਇਹ। ਕੱਲ ਇਹ 6 ਕਲਰਾਂ ਦੇ ਵਿੱਚ ਅਵੇਲੇਬਲ ਸੀਗਾ, ਅੱਜ ਇਹ ਸਿੰਗਲ ਸੂਟ ਹੈ। ਸਿੰਗਲ ਸਿੰਗਲ ਪੀਸ ਇਹ ਕੱਟ ਪੀਸ ਰਹਿ ਗਏ ਨੇ ਜੀ। 5-5 ਮੀਟਰ ਦੇ ਇਹ ਸੂਟ ਰਹਿਣਗੇ ਔਰ ਕੱਟ ਹੋਏਗੀ ਪੂਰੀ 5 ਮੀਟਰ। ਰੇਟ ਰਹੇਗਾ ਜੀ ਸਿਰਫ ਤੇ ਸਿਰਫ 550 ਰੁਪਏ ਦਾ ਸੂਟ ਤੁਹਾਨੂੰ ਇਹ ਮਿਲ ਜਾਏਗਾ। ਨੈਕਸਟ ਜਿਹੜਾ ਹੈਗਾ ਜੀ ਪਿੰਕ ਕਲਰ ਦਾ, ਪਿੰਕ ਕਲਰ ਦਾ ਇਹ ਡਿਜ਼ਾਈਨ ਸੂਟ ਹੈ ਜੀ। ਉੱਤੇ ਬਰਾਊਨ ਕਲਰ ਨਾਲ ਇਹਦਾ ਗ੍ਰੇ, ਬਰਾਊਨ ਔਰ ਸਕਿਨ ਜੇ ਕਲਰ ਨਾਲ ਇਹਦਾ ਜਿਹੜਾ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਇਹਦਾ ਪ੍ਰਿੰਟ ਬਣਿਆ ਜੀ। ਕਲਰ ਲਾਈਟ ਆ ਰਿਹਾ ਵੀਡੀਓ ਦੇ ਵਿੱਚ, ਬਟ ਕਲਰ ਬਹੁਤ ਸੋਹਣਾ, ਪਿੰਕ ਪੀਚਿਸ ਜਿਹਾ ਸ਼ੇਡ ਦਾ ਇਹਦਾ ਕਲਰ ਹੈ ਜੀ। ਨੈਕਸਟ ਜਿਹੜਾ ਸੂਟ ਹੈਗਾ ਆਪਣਾ ਗ੍ਰੀਨ, ਸੀ ਗ੍ਰੀਨ ਦੀ ਟੋਨ ਦੇ ਉੱਤੇ ਹੈ ਜੀ, ਫਲਾਵਰ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣੇ ਪ੍ਰਿੰਟ ਇਹਦੇ ਜਿਹੜੇ ਆਪਣੇ ਕੋਲੇ ਮਤਲਬ ਆਏ ਸੀਗੇ। ਇਹ ਆਪਣੇ ਕੋਲੇ ਲਾਸਟ ਸੂਟ ਬਚਿਆ ਜੀ। ਔਰ ਇਸ ਤੋਂ ਬਾਅਦ ਵਾਲਾ ਪ੍ਰਿੰਟ ਹੈ ਜੀ, ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਜੀ, ਬੀਬੀਆਂ ਮਾਵਾਂ ਲਈ ਬੜਾ ਪਿਆਰਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। 5 ਮੀਟਰ ਦੀ ਪੂਰੀ ਕੱਟ ਰਹੇਗੀ। ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ 4 4.5 ਸੂਟ ਨਹੀਂ ਬਣਦਾ, ਆਪਾਂ ਪੂਰੇ 5-5 ਮੀਟਰ ਦੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਏ ਹਾਂ। ਰੇਟ ਰਹੇਗਾ ਸਿਰਫ ਤੇ ਸਿਰਫ 550 ਰੁਪਏ ਦਾ 5 ਮੀਟਰ ਜੀ। ਨੈਕਸਟ ਜਿਹੜਾ ਇਹਦੇ ਵਿੱਚ ਕਲਰ ਆਇਆ ਜੀ, ਗ੍ਰੀਨ ਆਇਆ, ਗ੍ਰੀਨ ਕਲਰ ਵੀ ਬਹੁਤ ਸੋਹਣਾ ਹੈ।
ਔਰ ਗ੍ਰੀਨ ਕਲਰ ਦਾ ਜਿਹੜਾ, ਸੌਰੀ, ਗ੍ਰੇ ਕਲਰ ਹੈ ਜੀ, ਗ੍ਰੇ ਕਲਰ ਵੀ ਇਹਦਾ ਬਹੁਤ ਸੋਹਣਾ ਹੈ। ਔਰ ਇਹਦੇ ਵਿੱਚ ਪ੍ਰਿੰਟ ਜਿਹੜਾ ਇਹਦਾ ਪ੍ਰਿੰਟ ਹੈ ਜੀ, ਸਕਿਨ ਤੇ ਗ੍ਰੇ ਦਾ ਸੇਮ ਹੈ, ਦੋ ਕਲਰਾਂ ਦੇ ਵਿੱਚ ਇਹ ਆਇਆ। ਡਿਜੀਟਲ ਇਹਦਾ ਪ੍ਰਿੰਟ ਰਹਿਣ ਵਾਲਾ ਹੈ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਫਲਾਵਰ ਜਿਹੜੇ ਵਿੱਚ ਬਣੇ ਹੋਏ ਆ, ਨਾਲ ਪੱਤੀਆਂ, ਬਹੁਤ ਸੋਹਣੇ ਇਹਦਾ ਡਿਜ਼ਾਈਨ ਲੱਗ ਰਿਹਾ ਜੀ। ਦੋ ਕਲਰਾਂ ਦੇ ਵਿੱਚ ਆਪਣੇ ਕੋਲ ਇਹ ਆਇਆ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਏ ਨੇ ਜੀ ਸਾਰੇ ਕੱਟ ਪੀਸ ਦਿਖਾਏ ਨੇ, 5-5 ਮੀਟਰ ਦੇ ਦਿਖਾਏ ਨੇ। ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਨੇ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਮੈਨੂੰ ਭੇਜੀ ਚੱਲੋ, ਆਪਣਾ ਆਰਡਰ ਬੁੱਕ ਕਰੀ ਚੱਲੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।